ਹਨੇਰੀ ਤੇ ਝੱਖੜ ਦੀ ਕਵਰੇਜ ਕਰਦਿਆਂ ਪੱਤਰਕਾਰ ਦੀ ਮੌਤ ਹੋ ਗਈ ਹੈ। ਹਨੇਰੀ ਤੇ ਝੱਖੜ ਦਾ ਸ਼ਿਕਾਰ ਹੋ ਗਿਆ ਪੱਤਰਕਾਰ ਅਤੇ ਇਸ ਦੌਰਾਨ ਪੱਤਰਕਾਰ ਦੀ ਮੌਤ ਹੋ ਗਈ ਹੈ। ਬਿਜਲੀ ਦਾ ਖੰਭਾ ਪੱਤਰਕਾਰ ਦੇ ਸਿਰ ਦੇ ਉੱਤੇ ਡਿੱਗਿਆ ਤੇ ਸਿਰ ਦੇ ਉੱਤੇ ਗੰਭੀਰ ਸੱਟ ਲੱਗਣ ਕਾਰਨ ਪੱਤਰਕਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਤਿੰਨ ਮਾਸੂਮ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਬੱਚੇ ਦੀ ਉਮਰ ਮਹਿਜ 1 ਸਾਲ ਸੀ, ਦੂਜੇ ਦੀ 11 ਸਾਲ ਤੇ ਤੀਜੇ ਦੀ 14 ਸਾਲ ਦੱਸੀ ਜਾ ਰਹੀ ਹੈ। ਇੱਕ ਬੱਚਾ ਮਹਿਜ 1 ਸਾਲ ਦਾ ਸੀ। ਘਰ ਦਾ ਇਕਲੌਤਾ ਕਮਾਉਣ ਵਾਲਾ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਹੁਣ ਪਰਿਵਾਰ ਦਾ ਖਿਆਲ ਕੌਣ ਰੱਖੇਗਾ? ਤਾਂ ਪੰਜਾਬ ਭਰ ਦੇ ਵਿੱਚ ਜਿੱਥੇ ਬੀਤੀ ਸ਼ਾਮ ਤੇਜ਼ ਹਨੇਰੀ ਤੇ ਝੱਖੜ ਨੇ ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਕੀਤਾ ਹੈ, ਤਾਂ ਉੱਥੇ ਹੀ ਕਈ ਜਾਨਾਂ ਵੀ ਚਲੀਆਂ ਗਈਆਂ ਨੇ। ਇਸੇ ਦਰਮਿਆਨ ਪਟਿਆਲਾ ਤੋਂ ਪੱਤਰਕਾਰ ਅਵਿਨਾਸ਼ ਕੰਬੋਜ ਵੀ ਇਸੇ ਤੇਜ਼ ਹਨੇਰੀ ਝੱਖੜ ਦਾ ਸ਼ਿਕਾਰ ਹੋ ਗਏ। ਤੇਜ਼ ਹਨੇਰੀ ਝੱਖੜ ਨੇ ਅਵਿਨਾਸ਼ ਕੰਬੋਜ ਦੀ ਜਾਨ ਲੈ ਲਈ ਹੈ। ਅਵਿਨਾਸ਼ ਕੰਬੋਜ ਕਈ ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ। ਜਾਣਕਾਰੀ ਅਨੁਸਾਰ ਬੀਤੀ ਰਾਤ ਉਹ ਤੇਜ਼ ਹਨੇਰੀ ਝੱਖੜ ਦੀ ਕਵਰੇਜ ਕਰਨ ਦੇ ਲਈ ਘਰੋਂ ਨਿਕਲੇ ਤਾਂ ਜੋ ਲੋਕਾਂ ਨੂੰ ਸੁਚੇਤ ਕਰ ਸਕਣ ਕਿ ਲੋਕ ਆਪਣੇ ਘਰੋਂ ਬਾਹਰ ਨਾ ਨਿਕਲਣ, ਪਰ ਕਿਸੇ ਨੂੰ ਕੀ ਪਤਾ ਸੀ ਕਿ ਲੋਕਾਂ ਨੂੰ ਜਾਗਰੂਕ ਕਰਨ ਵਾਲਾ, ਲੋਕਾਂ ਨੂੰ ਸੁਚੇਤ ਕਰਨ ਵਾਲਾ ਪੱਤਰਕਾਰ ਅਵਿਨਾਸ਼ ਕੰਬੋਜ ਖੁਦ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵੇਗਾ। ਇਸੇ ਤੇਜ਼ ਹਨੇਰੀ ਝੱਖੜ ਦੀਆਂ ਤਸਵੀਰਾਂ ਪਟਿਆਲਾ ਸਰਹੰਦ ਰੋਡ ਤੇ ਦੇਖਣ ਨੂੰ ਮਿਲੀਆਂ, ਜਿੱਥੇ ਕਾਫੀ ਦਰਖਤ ਡਿੱਗੇ ਹੋਏ ਸਨ। ਲੋਕਾਂ ਨੇ ਪਟਿਆਲਾ ਦੇ ਵਿੱਚ ਪੱਤਰਕਾਰ ਅਵਿਨਾਸ਼ ਕੰਬੋਜ ਦੀ ਹੋਈ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਰੋਸ ਵੀ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਇੰਨੀ ਤੇਜ਼ ਹਨੇਰੀ ਦੇ ਵਿੱਚ ਵੀ ਉਹਨਾਂ ਨੂੰ ਕਵਰੇਜ ਕਰਨ ਦੇ ਲਈ ਕਿਹਾ ਗਿਆ। ਤਾਂ ਦੱਸ ਦਈਏ ਕਿ ਪੱਤਰਕਾਰ ਪਟਿਆਲਾ ਤੋਂ ਅਵਿਨਾਸ਼ ਕੰਬੋਜ ਜੀ ਦੀ ਮੌਤ ਹੋ ਗਈ ਹੈ। ਤਿੰਨ ਮਾਸੂਮ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਬਿਜਲੀ ਦਾ ਖੰਭਾ ਉਹਨਾਂ ਦੇ ਸਿਰ ਦੇ ਉੱਤੇ ਡਿੱਗਿਆ, ਬਿਜਲੀ ਦਾ ਇਹ ਪੋਲ ਉਹਨਾਂ ਦੇ ਸਿਰ ਦੇ ਉੱਤੇ ਡਿੱਗਿਆ ਤੇ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਤੇਜ਼ ਹਨੇਰੀ ਤੇ ਝੱਖੜ ਦੇ ਵਿੱਚ ਕਵਰੇਜ ਕਰ ਰਹੇ ਸਨ ਤੇ ਇਸੇ ਦੌਰਾਨ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਆ ਆਰੀਆ ਸਮਾਜ ਚੌਂਕ ਪਾਰਕ ਹੈ ਜੀ, ਟੈਂਕੀ ਵਾਲਾ ਪਾਰਕ ਦੇ ਵਿੱਚ ਅਵਿਨਾਸ਼ ਕੰਬੋਜ ਜੀ ਹੈ, ਇੱਧਰ ਸਾਹਮਣੇ ਭਾਜੀ ਰਹਿੰਦੇ, ਅੱਗੇ ਵੀ ਸਾਨੂੰ ਜਾਣਦੇ ਹੀ ਆ ਮਤਲਬ।
ਹੂੰ ਹੂੰ ਹੂੰ
ਉਹ ਆਏ ਸੀਗੇ ਇੱਕਦਮ ਕਵਰੇਜ ਕਰਨ, ਹਲੇ ਵੀਡੀਓ ਬਣਾਉਣੀ ਚਾਲੂ ਹੀ ਕੀਤੀ ਸੀ, ਇੰਨੀ ਵਿੱਚ ਖੰਭਾ ਉੱਪਰ ਗਿਰ ਗਿਆ ਉਹਨਾਂ ਦੇ, ਇੱਕੋਦਮ ਪਿੱਠ ਭਾਰ ਐਵੇਂ ਫੋਲਡ ਹੋ ਗਏ ਉਹ।
ਹੂੰ ਹੂੰ ਹੂੰ
ਤੇ ਅਸੀਂ ਚੀਕਾਂ ਚੁੱਕਾਂ ਮਾਰੀਆਂ, ਬਾਈ ਉਹਨਾਂ ਨੂੰ ਬੁਲਾਇਆ, ਬਾਹਰ ਖੜੇ ਸੀ ਇਹ ਫਟਾਫਟ ਆਏ ਭੱਜੇ ਭੱਜੇ।
ਹੂੰ
ਅਸੀਂ ਇੱਕੋਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ ਬਾਈਕ, ਕੋਈ ਵਹੀਕਲ ਮਿਲਿਆ ਨਹੀਂ, ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪਤਾਲ ਲੈ ਗਏ।
ਹੂੰ
ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ, ECG ਵਗੈਰਾ ਕੀਤੀ ਤੇ ਉਹ ਕਹਿੰਦੇ ਕਿ ਇਹਨਾਂ ਦੀ ਡੈਥ ਹੋ ਚੁੱਕੀ।
ਤੁਸੀਂ ਮੌਜੂਦ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਮੌਜੂਦ ਸੀ ਜੀ।
ਮੌਕੇ ਤੇ ਸੀਗੇ ਤੁਸੀਂ? ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਹਦੀ ਨਲਾਇਕੀ ਕਿਹਦੀ ਇਹ ਲੱਗਦੀ ਹੈਗੀ ਹੈ? ਖੰਭਾ ਕਿਹਦਾ ਸੀਗਾ ਕਾਰਪੋਰੇਸ਼ਨ?
ਸਰ, ਕਾਰਪੋਰੇਸ਼ਨ ਦਾ ਖੰਭਾ ਸੀਗਾ। ਕਾਰਪੋਰੇਸ਼ਨ ਦੇਖੋ ਚੈੱਕ ਵੀ ਨਹੀਂ ਕਰਨ ਆਇਆ ਕੋਈ ਅੱਜ ਤੱਕ। ਜੇ ਚੈੱਕ ਕਰਦੇ ਘੱਟੋ ਘੱਟ ਕੋਈ ਸਪੋਰਟ ਹੁੰਦੀ, ਸ਼ਾਇਦ ਖੰਭਾ ਨਾ ਗਿਰਦਾ।
ਹੂੰ
ਆਹ ਦੇਖੋ, ਆਹ ਬਿਜਲੀ ਬੋਰਡ ਦਾ ਖੰਭਾ ਹੈ, ਇਹ ਵੀ ਗਿਰਨ ਵਾਲਾ, ਚੈੱਕ ਕਰ ਲਓ ਇਹਨੂੰ ਹੁਣ ਵੀ।
ਹੂੰ
ਇਹ ਵੀ ਗਿਰਨ ਵਾਲਾ ਖੰਭਾ ਜੀ, ਉਹਦੇ ਨਾਲ ਹਾਦਸਾ ਹੋ ਗਿਆ, ਇਹਦੇ ਨਾਲ ਹੋਣ ਵਾਲਾ।
ਠੀਕ ਹੈ।
ਦੇਖੋ ਤੁਸੀਂ ਸਾਰੇ ਇੱਥੇ।
ਕਿਹਦੀ ਨਲਾਇਕੀ ਕਿਹਦੀ ਸਮਝਦੇ ਹੋ ਇਹ ਜਿਹੜਾ ਹੈਗਾ?
ਇਹ ਬਿਜਲੀ ਬੋਰਡ ਕਾਰਪੋਰੇਸ਼ਨ ਦੋਨਾਂ ਦੀ ਨਲਾਇਕੀ ਹੈ ਜੀ।
ਹਾਂ, ਸੋ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਅਪੀਲ ਕਰਦੇ ਹਾਂ ਜੀ, ਜੋ ਵੀ ਸਾਡੇ ਭਰਾ ਲਈ ਹੁਣ ਉਹ ਤਾਂ ਹੈ ਰਿਹਾ ਨਹੀਂ, ਚਲੋ ਪਰਮਾਤਮਾ ਹੁਣ।
ਨਹੀਂ, ਜਦ ਸਾਥ ਚੱਲ ਰਹੇ ਸੀ, ਜਦ ਇੱਥੇ ਉਹਦੇ ਸੀ ਉਹਨਾਂ ਦੇ ਅਵਿਨਾਸ਼ ਕੰਬੋਜ ਜੀ ਦੇ ਸਾਥ ਚੱਲ ਰਹੇ ਸੀ,
ਜਦੋਂ ਤੁਸੀਂ ਲੈ ਕੇ ਗਏ ਉਦੋਂ?
ਹਾਂਜੀ, ਉਦੋਂ ਸਾਹ ਚੱਲ ਰਹੇ ਸੀਗੇ, ਜਾਂਦੇ ਜਾਂਦੇ ਸਾਹ ਉਹਨਾਂ ਦੇ।
ਕੁਝ ਗੱਲਬਾਤ ਹੋਈ ਸੀ ਤੁਹਾਡੇ ਨਾਲ ਅਵਿਨਾਸ਼ ਕੰਬੋਜ?
ਨਹੀਂ, ਆਵਾਜ਼ ਕੁਛ ਵੀ ਨਹੀਂ ਆਈ, ਸਾਹ ਆਏ, ਮਤਲਬ ਸਾਹ ਹਲਕਾ ਫੁਲਕਾ ਸੀ, ਮਤਲਬ ਇੱਥੇ ਹੀ ਮੌਕੇ ਤੇ ਹੀ ਸੀਗਾ।
ਸੱਟਾਂ ਦੀ ਗੱਲ ਕਰੀਏ, ਕਿੱਥੇ ਵੱਜਿਆ ਮੇਨ?
ਸੱਟ ਸਰ ਸਿਰ ਤੇ ਵੱਜ ਕੇ ਉਰੇ ਖੰਭਾ ਬੈਂਡ ਹੋ ਗਿਆ ਪੂਰਾ, ਉਰੇ ਬੋਝ ਪਿਆ ਐਵੇਂ ਐਵੇਂ ਅੱਗੇ ਮੂੰਹ ਪਾਸੇ ਹੀ, ਮੂੰਹ ਨੀਚੇ ਲੱਗ ਗਿਆ ਸੀ ਜ਼ਮੀਨ ਤੇ, ਐਵੇਂ ਲੱਤਾਂ ਫੋਲਡ ਹੋ ਗਿਆ ਸੀ ਨੀਚੋਂ ਪੈਰਾਂ ਪਾ।
ਪਿੱਛੇ ਪਾਸੇ ਕਿਤੇ ਮੀਂਹ ਵੀ ਪਿਆ ਸੀ?
ਹਾਂਜੀ।
ਮੀਂਹ ਵਗੈਰਾ ਵੀ ਪਿਆ ਸੀ?
ਹਾਂਜੀ, ਮੀਂਹ ਵੀ ਪੈ ਰਿਹਾ ਸੀ ਸਰ।
ਤੇ ਅਵਿਨਾਸ਼ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ, ਤੇ ਇੱਕਦਮ ਸਾਨੂੰ ਆਵਾਜ਼ ਆਈ ਖੰਭਾ ਗਿਰਿਆ, ਤੇ ਇਹਨੇ ਮੈਨੂੰ ਚੀ ਬਾਜਾਂ ਮਾਰੀਆਂ ਵੀ ਆ ਜਾ ਭਾਈ, ਕਹਿੰਦਾ ਅਵਿਨਾਸ਼ ਦੇ ਉੱਪਰ ਖੰਭਾ ਗਿਰ ਗਿਆ ਜੀ। ਤੇ ਅਸੀਂ ਕੱਢਿਆ ਜੀ, ਜਦੋਂ ਚੱਕਿਆ ਨਹੀਂ ਗਿਆ ਜੀ ਖੰਭਾ ਸਾਡੇ ਤੋਂ, ਮਸਾਂ ਕੱਢਿਆ, ਉਹ ਹਸਪੀਟਲ ਲੈ ਗਏ ਅਸੀਂ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਖੰਭਾ ਕਿਸ ਟਾਈਪ ਦਾ ਖੰਭਾ ਸੀ ਇਹ?
ਇਹ ਲਾਈਟਾਂ ਦਾ ਖੰਭਾ ਜੀ ਬਹੁਤ ਹੈਵੀ ਹੈ ਜੀ।
ਬਿਜਲੀ ਵਾਲਾ?
ਹਾਂਜੀ, ਕਾਰਪੋਰੇਸ਼ਨ ਦਾ ਜੀ।
ਤਾਰ ਸਪਲਾਈ ਚੱਲ ਰਹੀ ਸੀ ਆਲਰੇਡੀ ਉਸ ਟਾਈਮ
ਹਾਂਜੀ, ਚੱਲ ਰਹੀ ਸੀ ਜੀ।
ਜਦ ਹੋਈ ਘਟਨਾ?
ਹਾਂਜੀ।
ਸੋ ਇਹਦੇ ਗਲਤੀ ਕਿਹਦੀ ਲੱਗਦੀ ਹੈਗੀ ਤੁਹਾਨੂੰ?
ਇਹ ਕਾਰਪੋਰੇਸ਼ਨ ਦੀ ਹੈ ਜੀ।
ਗਲਤੀ ਕਿਹਦੀ ਮੰਨਦੇ ਹੋ?
ਕਾਰਪੋਰੇਸ਼ਨ ਦੀ ਗਲਤੀ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਅਕਸਰ ਜਿਹੜੇ ਕਿ ਕਵਰੇਜ ਕਰਦੇ ਆ, ਜੋ ਪੱਤਰਕਾਰ ਕਰਨ ਆਇਆ ਸੀਗਾ, ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਜਿਹੜਾ?
ਇੱਕਦਮ ਆਵਾਜ਼ ਆਈ ਭਾਜੀ ਸਾਨੂੰ ਜੀ, ਤੇ ਅਸੀਂ ਅੰਦਰ ਜਾ ਕੇ ਦੇਖਿਆ ਅਵਿਨਾਸ਼ ਜੀ ਉੱਥੇ ਮੌਕੇ ਤੇ।
ਅੱਛਾ, ਫਿਰ ਤੁਸੀਂ ਕਿਵੇਂ ਲੈ ਕੇ ਗਏ ਅਵਿਨਾਸ਼ ਕੰਬੋਜ ਨੂੰ?
ਮੋਟਰਸਾਈਕਲ ਤੇ ਲੈ ਗਏ ਜੀ ਅਸੀਂ।
ਤੇ ਫਿਰ ਡਾਕਟਰ ਨੇ ਚੈੱਕਅਪ ਕਰਿਆ ਸੀਗਾ?
ਹਾਂਜੀ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਕਿਹੜੇ ਹਸਪੀਟਲ 'ਚ?
ਐਮਰਜੈਂਸੀ ਰਜਿੰਦਰਾ ਹਸਪੀਟਲ ਜੀ।
ਤੇ ਹੁਣ ਡਾਕਟਰ ਨੇ ਕੀ ਕਿਹਾ?
ਜਵਾਬ ਦੇ ਦਿੱਤਾ ਜੀ, ਕਹਿੰਦੇ ਨਹੀਂ।
ਮੌਤ ਹੋ ਗਈ ਉਹਨਾਂ ਦੀ?
ਹਾਂਜੀ।
ਯਾਨੀ ਹਸਪੀਟਲ ਜਾਂਦੇ ਜਾਂਦੇ ਮੌਤ ਹੋ ਗਈ ਸੀ ਉਹਨਾਂ ਦੀ?
ਹਾਂਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.